ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਨੀ ਹੈ ਕਿ ਆਪਾਂ ਜਿਹੜੀ ਡਿਟੇਲ 'ਚ ਜਾਣਕਾਰੀ ਸਾਂਝੀ ਕੀਤੀ ਵੱਖ-ਵੱਖ ਬਿਮਾਰੀਆਂ ਬਾਰੇ, ਜਿਹਦੇ ਵਿੱਚ ਕਿਸਾਨ ਵੀਰ ਜਿਹੜੇ ਹੈਗੇ ਹੁਣ ਸਵਾਲ ਆ ਰਹੇ ਜਿਵੇਂ ਬੈਕਟੀਰੀਅਲ ਲੀਫ ਬਲਾਈਟ ਜਾਂ ਬੈਕਟੀਰੀਅਲ ਪੈਨੀਕਲ ਬਲਾਈਟ ਜਾਂ ਜਿਹੜਾ ਗਟੋਲੀ ਰੋਗ ਹੈ ਖਾਸ ਤੌਰ 'ਤੇ, ਕਿਉਂਕਿ ਗਟੋਲੀ ਰੋਗ ਦੇ ਦੋ ਤਰ੍ਹਾਂ ਦੀ ਸਥਿਤੀ ਬਣਦੀ ਹੁੰਦੀ ਹੈ ਗਟੋਲੀ ਰੋਗ ਦੇ ਵਿੱਚ। ਇੱਕ ਤਾਂ ਰੋਗ ਆਉਣ ਤੋਂ ਪਹਿਲਾਂ ਆਪਾਂ ਉਹਦੀ ਰੋਕਥਾਮ ਕਿਵੇਂ ਕਰਨੀ ਆ, ਇੱਕ ਜੇ ਰੋਗ ਆ ਗਿਆ ਜਦੋਂ, ਉਦੋਂ ਜ਼ਿਆਦਾਤਰ ਕਿਸਾਨ ਵੀਰ ਜਿਹੜੇ ਪੁੱਛਦੇ ਹੁੰਦੇ ਆ, ਕਿਉਂਕਿ ਜਿਹੜਾ ਰੋਗ ਆਉਣਾ ਹੈ, ਰੋਗ ਆਉਣਾ ਇਹ ਨਸਾਰੇ ਤੋਂ ਬਾਅਦ, ਨਸਾਰੇ ਤੋਂ ਬਾਅਦ ਜਦੋਂ ਫਲਾਵਰਿੰਗ ਹੁੰਦੀ ਹੈ, ਜਿਹੜੀ ਇਨਫੈਕਸ਼ਨ ਹੈ ਇਹਦੀ ਗੋਭ ਟਾਈਮ ਵੀ ਹੋ ਸਕਦੀ ਹੈ, ਮੁੰਜਰਾਂ ਨਿਕਲਣ ਟਾਈਮ ਜਾਂ ਫਲਾਵਰਿੰਗ ਟਾਈਮ ਵੀ ਹੋ ਸਕਦੀ। ਜਿਹੜਾ ਰੋਗ ਆਪਾਂ ਨੂੰ ਨਜ਼ਰ ਆਉਣਾ ਜਦੋਂ ਉਹਦੇ ਵਿੱਚ ਫਲਾਵਰਿੰਗ ਕੰਪਲੀਟ ਹੋ ਗਈ, ਮੰਨ ਲਓ ਦੋਧਾ ਭਰਨ ਦੀ ਸਥਿਤੀ ਜਦੋਂ ਆਉਂਦੀ ਆ, ਤਾਂ ਉਦੋਂ ਆਪਾਂ ਨੂੰ ਪਤਾ ਲੱਗਦਾ, ਕਿਉਂਕਿ ਜਿਹੜੀ ਉੱਲੀ ਦੀ ਇਨਫੈਕਸ਼ਨ ਆ ਉਹ ਜਿਹੜੇ ਸਪਾਈਕਲੈਟ ਨੇ ਜਿਨ੍ਹਾਂ ਦੇ ਵਿੱਚ ਦਾਣਾ ਬਣਦਾ, ਉਹਨਾਂ ਦੇ ਵਿੱਚ ਅੰਦਰ ਇਨਫੈਕਸ਼ਨ ਹੁੰਦੀ ਹੈ। ਹੌਲੀ ਹੌਲੀ ਸਪੋਰ ਅੰਦਰ ਵਧੀ ਜਾਂਦੇ ਆ ਅਤੇ ਜਿਵੇਂ ਜਿਵੇਂ ਜਿਹੜੇ ਉੱਲੀ ਦੇ ਸਪੋਰਾਂ ਦੀ ਜਿਹੜੀ ਉਹ ਬਾਲ ਹੁੰਦੀ ਹੈ ਨਾ, ਜਿਹੜੀ ਵੈਲਵਟੀ ਬਾਲ ਹੁੰਦੀ ਹੈ ਜਿਹਨੂੰ ਆਪਾਂ ਗਟੋਲੀ ਕਹਿ ਦਿੰਦੇ ਹਾਂ, ਜਿਵੇਂ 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 ਉਹ ਜਿਹੜੀ ਹੈਗੀ ਆ ਉਹਦੇ ਸਪੋਰ ਵਧੀ ਜਾਂਦੇ ਵਧੀ ਜਾਂਦੇ, ਸਾਈਜ਼ ਵੱਡਾ ਹੋ ਜਾਂਦਾ, ਫੇਰ ਉਹ ਫਟ ਕੇ ਜਿਹੜੀ ਬਾਹਰ ਤਾਈਂ ਆ ਜਾਂਦੀ ਹੈ ਦਾਣੇ ਤੋਂ। ਦੂਸਰੀ ਸਥਿਤੀ ਜਿਵੇਂ ਮਿਲਕ ਸਟੇਜ 'ਤੇ ਇਨਫੈਕਸ਼ਨ ਜੇ ਫਰਜ਼ ਕਰ ਲਓ ਆ ਗਈ, ਤਾਂ ਉਹਨੇ ਫਿਰ ਬਾਹਰਲੇ ਪਾਸੇ ਜ਼ਿਆਦਾ ਗਟੋਲੀ ਬਣ ਜਾਂਦੀ ਹੈ ਦਾਣੇ ਦੇ, ਖਰਾਬ ਉਹ ਕੁਆਲਿਟੀ ਵੀ ਕਰ ਦਿੰਦੀ, ਪਰ ਅੰਦਰ ਅੱਧ ਪਚੱਧ ਜਿਹਾ ਦਾਣਾ ਜਿਹਾ ਜਿਹੜਾ ਨਰਮ ਜਿਹਾ ਬਣ ਜਾਂਦਾ, ਉਹਦੇ ਬਾਹਰ ਬਾਹਰ ਜਿਹੜੀ ਬਾਲ ਬਣ ਜਾਂਦੀ ਹੈ। ਸੋ ਇਹਦੇ ਵਿੱਚ ਜਦੋਂ ਆਮ ਤੌਰ 'ਤੇ ਕੀ ਹੁੰਦਾ ਕਿ ਜਦੋਂ ਹੀ ਕਈ ਵਾਰ ਕਿਸਾਨ ਵੀਰ ਪਹਿਲਾਂ ਸਪਰੇਅ ਨਹੀਂ ਕਰਦੇ, ਜਾਂ ਸਪਰੇਅ ਦੇ ਵਿੱਚ ਸਭ ਤੋਂ ਵੱਡਾ ਨੁਕਸ ਪਤਾ ਕੀ ਰਹਿੰਦਾ ਆਪਣੇ, ਕਿਉਂਕਿ ਉੱਲੀ ਨਾਸ਼ਕ ਦੇਖੋ ਆਮ ਤੌਰ 'ਤੇ ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕੀਤੀ ਕਿ ਜਿਹੜੀ ਗੋਭ ਸਮੇਂ ਤੁਸੀਂ ਕੁਸਾਈਡ ਦੀ ਜਾਂ ਗਲੀਲੀਓ ਸਪਰੇਅ ਕਰਨੀ ਆ ਗਟੋਲੀ ਰੋਗ ਵਾਸਤੇ। ਜਿਹੜੇ ਹੋਰ ਵੀ ਆਪਾਂ ਸ਼ੀਥ ਬਲਾਈਟ ਵਾਸਤੇ ਕੋਈ ਉੱਲੀ ਨਾਸ਼ਕ ਕਰਦੇ ਨਾ, ਫਰਜ਼ ਕਰ ਲਓ ਐਮਿਸਟਾ ਟੋਪ ਕਰ ਲਿਆ, ਨਟੀਵੋ ਕਰ ਲਿਆ ਜਾਂ ਫੋਲੀਕੋਰ ਕਰ ਲਿਆ, ਇਹ ਬਰੋਡ ਸਪੈਕਟਰਮ ਨੇ ਸਪੋਰ, ਇਹ ਜਿੰਨੇ ਵੀ ਤਰ੍ਹਾਂ ਦੇ ਉੱਲੀਆਂ ਦੇ ਸਪੋਰ ਆ ਕੰਮ ਸਾਰਿਆਂ 'ਤੇ ਕਰਦੇ, ਪਰ ਉੱਥੇ ਕੀ ਨੁਕਸ ਰਹਿੰਦਾ, ਵਾਟਰ ਵੋਲੀਅਮ ਆਪਾਂ ਪੂਰਾ ਨਹੀਂ ਲਾ ਰਹੇ। ਤੁਸੀਂ ਥੱਲੇ ਕਮੈਂਟ ਕਰਕੇ ਦੱਸ ਦਿਓ ਜੇ ਜਿੰਨੇ ਵੀ ਕਿਸਾਨ ਵੀਰ ਤੁਸੀਂ ਸਪਰੇਅ ਕਰਦੇ ਆ ਜਾਂ ਜਿਨ੍ਹਾਂ ਨੇ ਕਰ ਲਈ ਆ, ਉੱਲੀ ਨਾਸ਼ਕ ਦੇ ਵਿੱਚ ਕਿਹੜੇ ਬੰਦੇ ਨੇ 200 ਲੀਟਰ ਪਾਣੀ ਪ੍ਰਤੀ ਏਕੜ ਲਾਇਆ। ਤੁਸੀਂ ਇੱਕ ਐਗਜ਼ਾਮਪਲ ਲੈ ਲਓ, ਐਮੀ ਸਟਾਰ ਟੋਪ ਆ ਫਰਜ਼ ਕਰ ਲਓ ਤੁਸੀਂ, ਜਿਹੜੀ ਬਾਏ ਨੇਮ ਕਹਿ ਦਈਏ ਆਪਾਂ, ਐਜ਼ੋਕਸੀਸਟ੍ਰੋਬਿਨ ਪਲੱਸ ਡਾਈਫੈਨਕੋਨਾਜ਼ੋਲ ਹੈ, 1 ml 1 litre ਦੀ ਸਿਫਾਰਸ਼ ਆ। ਹੁਣ ਜਾਂ ਤਾਂ ਆਪਾਂ 200 ਲੀਟਰ ਪਾਣੀ ਲਾਈਏ, 200 ਲੀਟਰ ਨਾਲ 200 ml ਫੇਰ ਵਰਤ ਕੇ ਫੇਰ ਜਿਹੜੀ ਉਹਦੀ ਜਿਹੜੀ ਫੋਲੀਏਜ ਕਵਰ ਹੁੰਦੀ ਆ, ਬੂਟੇ ਪੂਰੇ ਭਿੱਜਦੇ ਆ, ਅਤੇ ਜਿੱਥੇ ਵੀ ਕਿਤੇ, ਕਿਉਂਕਿ ਸਪੋਰ ਆ ਉਹ ਪੱਤੇ ਦੇ ਹੇਠਾਂ ਵੀ ਹੋ ਸਕਦਾ, ਮੁੱਢਾਂ ਨਾਲ ਹੋ ਸਕਦਾ, ਥੱਲੇ ਪਾਣੀ ਦੀ ਸਤ੍ਹਾ ਦੇ ਨੇੜੇ ਹੋ ਸਕਦਾ, ਮਤਲਬ ਕਿਤੇ ਵੀ ਹਵਾ ਦੇ ਰਾਹੀਂ ਵੀ ਆ ਕੇ ਜਿਹੜਾ ਹੈਗਾ ਉਹਦੇ ਉੱਤੇ ਮਤਲਬ ਹਵਾ 'ਚ ਫਲੋਟ ਕਰਕੇ ਵੀ ਆ ਕੇ ਫਸਲ 'ਤੇ ਇਨਫੈਕਟ ਕਰ ਸਕਦਾ। ਤਾਂ ਜਿੰਨਾ ਏਰੀਆ ਪਾਣੀ ਵੱਧ ਦਾ ਮਤਲਬ ਇਹ ਹੁੰਦਾ ਕਿ ਉੱਲੀ ਨਾਸ਼ਕ ਪੂਰਾ ਉਸ ਵਾਟਰ ਵੋਲੀਅਮ ਦੇ ਨਾਲ ਲੱਗੇ, ਪਾਣੀ ਦੀ ਪੂਰੀ ਮਾਤਰਾ ਨਾਲ ਲੱਗੇ ਅਤੇ ਖੇਤ ਸਾਰੇ ਦੇ ਵਿੱਚ ਪਤਲਾ ਪਤਲਾ ਜਿਹੜਾ ਹੈਗਾ ਉਹ ਸਪਰੇਅ ਆ ਜਾਵੇ। ਜਿਵੇਂ ਆਪਾਂ ਨਦੀਨ ਨਾਸ਼ਕ 'ਚ ਕਰਦੇ ਹੁੰਦੇ ਕਿ ਜਿਹੜੇ ਬਿਜਾਈ ਕਰਨ ਸਾਰ ਕਰਦੇ ਕਿ ਸਾਰੀ ਧਰਤੀ 'ਤੇ ਉਹ ਦਵਾਈ ਪੈਣੀ ਚਾਹੀਦੀ ਹੈ, ਜਿੱਥੇ ਪਾੜਾ ਰਹਿ ਜਾਂਦਾ ਉੱਥੇ ਨਦੀਨ ਦਾ ਜੇ ਬੀਜ ਪਿਆ ਤਾਂ ਉਹ ਉੱਗ ਸਕਦਾ। ਇਵੇਂ ਹੀ ਇੱਥੇ ਹੈ ਕਿ ਜਿੱਥੇ ਤੁਹਾਡੇ ਦਵਾਈ ਨਹੀਂ ਪਾਈ, ਜੇ ਉੱਥੇ ਸਪੋਰ ਪਏ ਤਾਂ ਉਹਨਾਂ ਨੇ ਸਪਰੇਅ ਤੋਂ ਬਾਅਦ ਵੀ ਤੁਹਾਡੇ ਜਿਹੜਾ ਕੰਮ ਕਰ ਦੇਣਾ, ਉਹਨੇ ਆਪਦਾ ਇਨਫੈਕਸ਼ਨ ਕਰ ਦੇਣੀ। ਬੇਨਤੀ ਆ ਕਿ ਆਪਾਂ ਜੇ ਉੱਲੀ ਨਾਸ਼ਕ ਜਿਹੜਾ ਵੀ ਕਰਦੇ ਆ ਨਾ ਗੋ ਟਾਈਮ, ਉਹਦੇ ਨਾਲ ਪਾਣੀ ਪੂਰਾ ਲਾ ਦਈਏ ਤਾਂ ਆਪਾਂ ਵੱਡੇ ਪੱਧਰ 'ਤੇ ਜਿਹੜੀ ਬਿਮਾਰੀ ਦੀ ਰੋਕਥਾਮ ਕਰ ਸਕਦੇ ਹਾਂ। ਦੂਸਰਾ ਇਹ ਕਈ ਵਾਰ ਗਟੋਲੀ ਆ, ਕਿਸਾਨ ਵੀਰ ਉਸ ਟਾਈਮ 'ਤੇ ਕੋਸਾਈਡ ਜਾਂ ਬਲਾਈਟੋਕਸ ਸਪਰੇਅ ਕਰਨ ਲੱਗ ਪੈਂਦੇ ਜਾਂ ਕਾਪਰ ਬੇਸਡ ਉੱਲੀ ਨਾਸ਼ਕ ਹੋਰ ਕੋਈ ਪ੍ਰੋਫੈਕਸ ਟਾਈਪ ਆਉਂਦੇ, ਜਿਵੇਂ copper sulphate plus mancozeb type. ਇਹ ਦੇਖੋ, ਇਹ ਉੱਲੀ ਨਾਸ਼ਕ ਸਾਰੇ ਕੰਟੈਕਟ ਨੇ। ਆਪਣੇ ਖੇਤ 'ਚ ਇਨਫੈਕਸ਼ਨ ਹੋ ਗਈ, ਮਤਲਬ ਬੂਟੇ ਦੇ ਵਿੱਚ ਇਨਫੈਕਸ਼ਨ ਹੋ ਗਈ, ਇਨਫੈਕਸ਼ਨ ਤੋਂ ਬਾਅਦ ਸਪੋਰ ਜਰਮੀਨੇਟ ਕਰਕੇ ਉਹਨਾਂ ਨੇ ਆਪਦੀਆਂ ਸਪੋਰ ਬੋਲਸ ਬਣਾ ਲਈਆਂ ਅਤੇ ਆਪਾਂ ਨੂੰ ਬਿਮਾਰੀ ਨਜ਼ਰ ਆ ਗਈ। ਇਨਫੈਕਸ਼ਨ ਤਾਂ ਬੂਟੇ 'ਚ ਹੋਈ ਹੋਈ ਆ, ਆਪਾਂ ਕੰਟੈਕਟ ਉਸ ਟਾਈਮ ਸਪਰੇਅ ਕਰਕੇ ਕਿਵੇਂ ਰੋਕਾਂਗੇ? ਇਹ ਗੱਲ ਤੁਸੀਂ ਸੋਚੋ, ਥੋੜ੍ਹਾ ਧਿਆਨ ਦਿਓ। ਮੈਨੂੰ ਇਹ ਗੱਲ ਦੀ ਸਮਝ ਨਹੀਂ ਆਈ ਕਿ ਕਿਸਾਨ ਵੀਰ ਜਿਹੜੇ ਹੈਗੇ ਆ, ਜਦੋਂ ਬਿਮਾਰੀ ਆ ਜਾਂਦੀ ਉਦੋਂ ਕੰਟੈਕਟ ਬੇਸਡ ਉੱਲੀ ਨਾਸ਼ਕ ਕਿਉਂ ਵਰਤਣ ਲੱਗ ਪਏ, ਜਦ ਕਿ ਉਦੋਂ ਇਨਫੈਕਸ਼ਨ ਅੰਦਰੋਂ ਖਤਮ ਕਰਨ ਵਾਸਤੇ ਆਪਣੇ ਕੋਲੇ ਸਿਸਟੈਮਿਕ ਹੀ ਰਹਿ ਜਾਂਦੇ ਇਕੱਲੇ। ਲਾਸਟ 'ਤੇ ਗੱਲ ਜਿਹੜੀ ਜ਼ਰੂਰੀ ਆ ਕਿ ਕੋਸ਼ਿਸ਼ ਕਰੋ ਕਿ ਆਪਾਂ ਜਿਹੜੀ ਹੈ ਆਪਦੀ ਫਸਲ ਦੀ ਲਗਾਤਾਰ ਨਿਰੀਖਣ ਕਰ ਦਈਏ। ਜੇ ਆਪਣੇ ਨਿਸਾਰੇ ਤੋਂ ਬਾਅਦ ਵੀ ਲੋੜ ਪੈਂਦੀ ਹੈ ਨਾ ਕਿ ਉੱਲੀ ਆਪਣੇ ਰੋਗ ਆ ਗਿਆ, 30-35 ਦਿਨ ਰਹਿੰਦੇ ਭਰਾਵੋ ਆਪਾਂ ਸਪਰੇਅ ਕਰ ਲਿਆ ਕਰੀਏ ਜੇ ਜ਼ਰੂਰਤ ਹੈ। ਕਈ ਵਾਰ ਫਸਲ ਵੱਢਣ 'ਚ 15 ਦਿਨ ਆਪਾਂ ਸਪਰੇਆਂ ਕਰੀ ਜਾਂਦੇ, 20 ਦਿਨ, ਉਹ ਕਿਸੇ ਨੇ ਖਾਣੀਆਂ ਨੇ। ਚਾਹੇ ਆਪਾਂ ਆਮ ਤੌਰ 'ਤੇ ਕਹਿ ਦਿੰਦੇ ਕਿ ਅਸੀਂ ਤਾਂ ਜੀ ਆਪਦੇ ਵਾਸਤੇ ਰੇਹ ਸਪਰੇਅ ਤੋਂ ਬਿਨਾਂ ਵਾਲੀ ਰੱਖ ਲਈ, ਉਹ ਜਿਹੜਾ ਵੀ ਆਪਾਂ ਪੈਦਾ ਕਰਦੇ ਉਹ ਕਿਸੇ ਨਾ ਕਿਸੇ ਇਨਸਾਨ ਨੇ ਖਾਣਾ ਜਾਂ ਜਾਨਵਰ ਨੇ, ਜਿਹੜੀ ਕੋਈ ਫੀਡ ਫੂਡ 'ਚ ਵਰਤੀ ਜਾਣੀ ਹੁੰਦੀ ਆ। ਤਾਂ ਉਦੋਂ ਹੀ ਫਾਇਦਾ ਹੁੰਦਾ, ਬਾਅਦ 'ਚੋਂ ਫਾਇਦਾ ਕੋਈ ਨਹੀਂ ਹੁੰਦਾ, ਆਪਣਾ ਵਾਧੂ ਖਰਚਾ ਅਤੇ ਨਾਲ ਕੁਆਲਿਟੀ ਖਰਾਬ ਹੁੰਦੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰ।